ਭਾਜੀ, ਜਿਹੜਾ ਤਰਾਜੂ ਆ, ਆਪਾਂ ਇਹ 'ਚ ਜਿਹੜਾ ਇਨਸਾਫ ਦੀ ਮੰਗ ਕਰਦੇ ਆ, ਇਹ ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਪੰਜਾਬ ਲਈ ਸੰਘਰਸ਼ ਕੀਤਾ ਤੇ ਤਰਾਜੂ ਇਸ ਗੱਲ ਦਾ ਸਬੂਤ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਹਰ ਇੱਕ ਭਾਈਚਾਰੇ ਨੂੰ ਬਰਾਬਰ ਰੱਖਿਆ, ਚਾਹੇ ਉਹ ਜਿਸ ਮਰਜ਼ੀ ਭਾਈਚਾਰੇ ਨਾਲ ਸੰਬੰਧ ਰੱਖਦਾ ਹੋਵੇ, ਹਰ ਇੱਕ ਨੂੰ ਮਾਨ ਸਤਿਕਾਰ ਦਿੱਤਾ।
ਮੰਨ ਲਓ ਇਨਸਾਫ ਕਰੋਗੇ?
ਹਾਂਜੀ, ਲੈ ਪੂਰਾ ਲੈ।
ਤੇ ਜਦੋਂ ਆਪਾਂ ਅਦਾਲਤ ਦੇ ਵਿੱਚ ਜਾਂਦੇ, ਉਦੋਂ ਵੀ ਇਹਦੀ ਫੋਟੋ ਲੱਗੀ ਹੁੰਦੀ ਆ ਜੀ ਇਦਾਂ ਕਰਕੇ। ਇਹਦਾ ਮਤਲਬ ਤੁਸੀਂ ਵੀ ਇਨਸਾਫ ਦੇ ਮੰਨ ਲਓ ਹੱਕ 'ਚ ਆ ਜੀ?
ਬਿਲਕੁਲ, ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਹਿੱਤਾਂ ਦੀ ਰਾਖੀ ਕੀਤੀ ਆ ਤੇ ਤਰਾਜੂ ਸਾਡਾ ਜਿਹੜੀ ਤੱਕੜੀ ਹੈਗੀ, ਇਸ ਗੱਲ ਦਾ ਸਬੂਤ ਆ ਕਿ ਆਉਣ ਵਾਲੇ ਸਮੇਂ 'ਚ ਅਸੀਂ ਜਦੋਂ ਵੀ ਸਾਡੀ ਹੁਣ ਸਰਕਾਰ ਬਣੂਗੀ, ਸਾਡੇ ਮੈਂਬਰ ਪਾਰਲੀਮੈਂਟ ਬਣੂਗੇ, ਤਾਂ ਅਸੀਂ ਬਹੁਤ ਵੱਡੀ ਜਿੱਤ ਵੀ ਪ੍ਰਾਪਤ ਕਰ ਰਹੇ ਹਾਂ ਤੇ ਜੋ ਵੀ ਇਨਸਾਫ ਹੈਗਾ ਲੋਕਾਂ
ਉਹ ਚੀਕਾਂ ਮਾਰੀ ਜਾਣੀਆਂ ਨੇ।
ਬਹੁਤ ਵੱਡੀ ਵਿੱਚ ਗਿਣਤੀ ਵਿੱਚ ਇਕੱਤਰ ਹੋਏ ਹੋ। ਤੁਹਾਡਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਆਖਦੇ ਆ। ਉਹ ਤੁਹਾਨੂੰ ਸੰਬੋਧਨ ਕਰਨਗੇ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਅੱਜ ਤੁਸੀਂ ਬਹੁਤ ਹੰਗਾਮੀ ਮੀਟਿੰਗ ਕੀਤੀ ਆ, ਤਾਂ ਇਸੇ ਬਾਰੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਾਰਟੀ ਦਫ਼ਤਰ ਜਿਹੜਾ ਅਸੀਂ ਫਗਵਾੜਾ ਜੀਟੀ ਰੋਡ ਤੇ ਖੋਲ੍ਹਿਆ ਆ, ਉੱਥੇ ਬਹੁਤ ਵੱਡੀ ਗਿਣਤੀ 'ਚ ਮੇਰੇ ਅਜ਼ੀਜ਼, ਮੇਰੇ ਸਤਿਕਾਰਯੋਗ ਗੁਜਰਾਤੀ ਭਾਈਚਾਰੇ ਦੇ ਲੋਕ ਇੱਥੇ ਆਏ ਆ। ਨਾਲ ਉਹਨਾਂ ਦੀ ਲੇਡੀਜ਼ ਵੀ ਵੱਡੀ ਗਿਣਤੀ ਸੀ, ਜਿਹੜੇ ਹਮੇਸ਼ਾ ਮੇਰੇ ਨਾਲ ਖੜਦੇ ਰਹੇ ਆ ਤੇ ਮੈਂ ਵੀ ਹਮੇਸ਼ਾ ਕੋਸ਼ਿਸ਼ ਕੀਤੀ ਆ ਕਿ ਉਹਨਾਂ ਨਾਲ ਖੜ ਕੇ ਜੋ ਵੀ ਉਹਨਾਂ ਦੇ ਕੰਮ ਹੁੰਦੇ ਆ, ਉਹ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਅੱਜ ਉਹਨਾਂ ਨੇ ਇੱਥੇ ਪਾਰਟੀ ਦਫ਼ਤਰ ਪਹੁੰਚ ਕੇ ਉਹ ਆਪਣਾ ਪੂਰਾ ਸਮਰਥਨ ਦਿੱਤਾ ਗੁਜਰਾਤੀ ਪਰਿਵਾਰ ਵੱਲੋਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਹੈਗੇ ਸਰਦਾਰ ਸੋਹਣ ਸਿੰਘ ਠੰਡਲ ਜੀ, ਉਹਨਾਂ ਨੂੰ 1 ਜੂਨ ਨੂੰ ਦਿਨ ਸ਼ਨੀਵਾਰ ਨੂੰ ਇੱਕ ਇੱਕ ਵੋਟ ਚੋਣ ਨਿਸ਼ਾਨ ਤੱਕੜੀ ਦਾ ਬਟਨ ਦਬਾ ਕੇ ਉਹਨਾਂ ਨੂੰ ਕਾਮਯਾਬ ਕਰਨਾ। ਤਾਂ ਜੋ ਮੈਂ ਵੀ ਉਹਨਾਂ ਨੂੰ ਇਹ ਕਿਹਾ ਕਿ ਅਗਰ ਸਾਡੇ ਐਮਪੀ ਬਣਦੇ ਆ, ਜੋ ਕਿ ਇਸ ਵੇਲੇ ਫਗਵਾੜੇ ਤੋਂ ਵੀ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤ ਰਹੇ ਆ ਤੇ ਪੂਰਾ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਵੀ ਜੋ ਇਸ ਵੇਲੇ ਰਿਪੋਰਟਸ ਆ ਰਹੀਆਂ, ਸੀਆਈਡੀ ਹੋਵੇ ਚਾਹੇ ਸਰਵੇ ਰਿਪੋਰਟਸ ਆ ਰਹੀਆਂ, ਉਹ 'ਚ ਅਸੀਂ ਬਹੁਤ ਵੱਡੀ ਲੀਡ ਤੇ ਜਿੱਤਣ ਜਾ ਰਹੇ ਆ। ਤੇ ਮੈਂ ਵੀ ਇਹਨਾਂ ਨਾਲ ਵਾਅਦਾ ਕੀਤਾ ਕਿ ਅਗਰ ਸਾਡੇ ਐਮਪੀ ਬਣਦੇ ਆ ਸਰਦਾਰ ਸੋਹਣ ਸਿੰਘ ਠੰਡਲ ਜੀ, ਤੇ ਜੋ ਵੀ ਇਹਨਾਂ ਦੀਆਂ ਮੰਗਾਂ ਹੈਗੀਆਂ ਉਹਨਾਂ ਤੇ ਗੌਰ ਕੀਤਾ ਜਾਊਗਾ। ਉਹਨਾਂ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਦੀ ਜੋ ਡਿਮਾਂਡਸ ਹੈਗੀਆਂ ਵਾ, ਆਪਾਂ ਐਮਪੀ ਬਣਨ ਤੋਂ ਬਾਅਦ ਆਪਾਂ ਉਹ ਪੂਰੇ ਕਰਾਂਗੇ, ਕਿਉਂਕਿ ਇੱਕ ਐਮਪੀ ਕੋਲ ਇੱਕ ਫੰਡ ਹੁੰਦਾ, ਜਿਹੜਾ ਫੰਡ ਉਹ ਆਪਣੇ ਹਲਕੇ ਵਾਸਤੇ ਖਰਚਦਾ।
ਸਰ, ਇਹ ਜਦੋਂ ਤੁਸੀਂ ਪਿੰਡਾਂ 'ਚ ਵੀ ਗਏ ਆ, ਆਪਣੇ ਸ਼ਹਿਰ ਮੁਹੱਲਿਆਂ 'ਚ ਵੀ ਗਏ ਆ, ਉੱਥੋਂ ਤੁਹਾਨੂੰ ਕਿੱਦਾਂ ਦਾ ਸਮਰਥਨ ਮਿਲਿਆ ਜੀ?
ਦੇਖੋ ਸਰਦਾਰ ਗੁਰਮੁਖ ਸਿੰਘ ਜੀ, ਤੁਹਾਡਾ ਦੁਆਬਾ ਨਿਊਜ਼ ਨੇ ਵੀ ਸਾਨੂੰ ਪੂਰਾ ਕਵਰ ਕੀਤਾ ਵਾ, ਇਹਨਾਂ ਜਿੰਨੀਆਂ ਵੀ ਪਿਛਲੇ ਦਿਨਾਂ 'ਚ ਚੋਣ ਮੀਟਿੰਗਸ ਹੋਈਆਂ ਵਾ, ਤੇ ਤੁਸੀਂ ਆਪ ਖੁਦ ਵੀ ਦੇਖਿਆ ਕਿ ਸਾਨੂੰ ਬਹੁਤ ਵੱਡਾ ਇੱਕ ਹੁੰਗਾਰਾ ਮਿਲਿਆ, ਇੱਕ ਸਮਰਥਨ ਮਿਲਿਆ। ਵੈਸੇ ਤਾਂ ਇੱਕ ਲਹਿਰ ਇਸ ਵੇਲੇ ਪੂਰੇ ਪੰਜਾਬ 'ਚ ਚੱਲ ਰਹੀ ਆ ਕਿ ਜਿੱਥੋਂ ਅਸੀਂ 13 ਦੀਆਂ 13 ਸੀਟਾਂ ਦੇ ਅਸੀਂ ਬਹੁਤ ਵੱਡੀ ਗਿਣਤੀ 'ਚ ਸਾਨੂੰ ਪੰਜਾਬ ਦੇ ਲੋਕ ਸਾਡੇ ਨਾਲ ਸਮਰਥਨ ਕਰ ਰਹੇ ਆ ਤੇ ਮੈਨੂੰ ਪੂਰਾ ਵਿਸ਼ਵਾਸ ਆ ਕਿ ਅਸੀਂ ਵੱਡੀ ਗਿਣਤੀ 'ਚ ਆਪਣੀ ਸੀਟਾਂ ਜਿੱਤਾਂਗੇ।
ਤੁਹਾਡਾ ਬਹੁਤ ਧੰਨਵਾਦ ਜੀ, Doaba news ਨਾਲ ਗੱਲਬਾਤ ਕਰਨ ਲਈ ਬਹੁਤ ਤੁਹਾਡਾ ਧੰਨਵਾਦ। Thank you sir.
Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।